ਉਹ ਮੁੰਡਿਆ ਜੱਫਾ ਲਾਉਂਗਾ ਦੁਨੀਆ ਨੱਚੂਗੀ ਉਹ ਨੱਚੂਗੀ ਉਹ ਮੁੰਡਾ ਕੌਣ ਹੈ ਸਰਕੀ ਦਾ ਨਾਮ ਲਾਓ ਵੇਖੋ ਉਧਰਲੇ ਪਾਸੇ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਹੈ ਲੈ ভাই ਇਧਰ ਲਈ ਮਾਈਕ ਦੀ ਆ ਵੇ ਮੈਨੂੰ ਲੱਗਦਾ ਉਹ ਗੱਡੀ ਜਾਉ ਫਰੋਜ਼ਪੁਰ ਨੂੰ ਲਾਤਾ ਚੱਕਰਚੁੰਡਾ ਉਹ ਚਕਰ ਚੁੰਡਾ ਲੱਗ ਗਿਆ ਭਗਤਾ ਭਾਈ ਦਾ ਰਹਿ ਗਿਆ ਪਾਸੇ ਉਹ ਭਗਤਾ ਭਾਈ ਦਾ ਰਹਿ ਗਿਆ ਪਾਸੇ ਵਾਓ ਜਲਾਲਪੁਰਿਆ ਵਾਓ ਸਿੱਕੂ ਪਰਵਾਰ ਦਾ ਅੱਜ ਆਪਣੀ ਆਈਟ ਹੱਥ ਬੰਨ ਕੇ ਵੇਚਦੀ ਆ ਹਾਂਜੀ ਦੋ ਬੋ ਦੋ ਜਿਹੜੇ ਬੈਗ ਆ ਪਾਣੀ ਦੇ ਲੈ ਆ ਹੱਥ ਬੰਨ ਕੇ ਵੇਚ ਦਿਤਨ ਵਾਲੋ ਅਗਲੀ ਕਬੱਡੀ ਇਸ ਸਮੇਂ ਪਈ ਹੋਈ ਆ ਧੂਰ ਕੁੱਟੀਆਂ ਕਾਲੇ ਦੀ ਜਲਾਲਪੁਰਿਆ ਉਹ ਬਹੁਤ ਥੋੜੇ ਆ ਨੇ ਵੀ ਫਤਰੀਆਂ ਜਲਾਲਪੁਰੀਆ ਆ ਬੱਲੇ ਬੱਲੇ ਕਰਾ ਰਿਹਾ ਜੇ ਉਸਤਾਦ ਜੀ ਉਹ ਲੈ ਮੈਚ ਵੀ ਤਕੜੇ ਜੱਫੇ ਤੇ ਹੁਣ ਵੀ ਇਹ ਆ ਜਵਾਹਰੀ ਅਪਾਲ ਵਰਧਿਆ ਹੋਇਆ ਉਧਰ ਇੱਕ ਪਾਸੇ ਅਰਸ਼ ਪਰ ਇਹ ਯਾਦਾ ਸਰਪੰਚਾ ਆ ਫਿਰਖਪੁਰ ਦੀ ਧਰਤੀ ਦਾ ਇਸ ਵੇਲੇ ਉਹ ਲੱਗੂ ਤਕੜਾ ਜਫਾ ਹਉ ਬੱਲੇ ਬੱਲੇ ਕਬੱਡੀ ਕਬੱਡੀ ਦੇ ਛੜਿਆ ਲਾਪ ਮਨੀ ਦੇ ਯਾਦਾ ਆ ਯਾਦਾ ਤੇ ਮਨੀ ਕਬੱਡੀ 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 ਵਾਓ ਯਾ ਗਿਆ ਟਾਕੀਆਂ ਦੇ ਵਿੱਚ ਮੈਨੂੰ ਲੱਗਦਾ ਉਹ ਲੱਗਦਾ ਗੱਲ ਕਹਿੰਦੇ ਕਸੂਤੀ ਹੋ ਗਈ ਹੈ ਉਹ ਤੀਨੀ ਤੋਂ ਲੌਂਗ ਬਣਦਾ ਜਾਰ ਰਿਹਾ ਮਿੱਤਰੋ ਕੋਕਾ ਉਹ ਕੋਕਾ ਬਣ ਗਿਆ ਕੋਕਾ ਬਣ ਗਿਆ ਲੱਗਿਆ ਕੋਕਾ ਬਣ ਗਿਆ ਤੂੰ ਤੇ ਲਿਖਦਾ ਹੀ ਰਹੇਂ ਤੂੰ ਗੀਤ ਬਹੁਤ ਲਿਖਦਾ ਹੈ ਨਹੀਂ ਰੀਲੀ ਕੋ ਬਣ ਗਿਆ ਲੋਗ ਲੋਗ ਤੂੰ ਕੋਕਾ ਬਣ ਗਿਆ ਈ ਲੋ ਅਗਲੇ